ਅੱਜ ਮਹਾਮਾਈ ਦੇ ਮੰਦਿਰ ਮੱਥਾ ਟੇਕਣ ਆਏ ਸੀ ਸ਼ਾਮ ਵੇਲੇ। ਸਾਨੂੰ ਮੁਨੀਸ਼ ਮਹਿਤਾ ਜੀ ਮਿਲੇ, ਜਿਨ੍ਹਾਂ ਦੀ ਇੱਛਾ ਸੀ ਛੋਟੇ ਬੱਚਿਆਂ ਨੂੰ ਵਸਤਰ ਦਿੱਤੇ ਜਾਣ। ਪੰਜ ਸੱਤ ਜਿਹੜੇ ਹੈ ਬੱਚਿਆਂ ਨੂੰ ਲੈ ਕੇ ਆਏ ਸੀ। ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਛੋਟੇ ਬੱਚਿਆਂ ਨੂੰ ਜਿਹੜੇ ਹੈ ਬੱਚਿਆਂ ਨੂੰ ਸ਼ਰਾਧਾ ਵੀ ਸਭ ਤੋਂ ਵੀ ਅੱਜ ਤੇ ਉਪਲਕਸ਼ ਦੇ ਵਿੱਚ, ਸ਼ਰਾਧਾ ਦੇ ਉਪਲਕਸ਼ ਦੇ ਵਿੱਚ ਵੀ ਔਰ ਮਹਾਮਾਈ ਦਾ ਆਸ਼ੀਰਵਾਦ ਦੇ ਉਪਲਕਸ਼ ਦੇ ਵਿੱਚ ਵੀ ਅੱਜ ਇੱਥੇ ਜਿਹੜਾ ਹੈ ਕੱਪੜਿਆਂ ਦਾ ਜਿਹੜਾ ਹੈ ਵਿਤਰਨ ਕੀਤਾ ਗਿਆ ਛੋਟੇ ਬੱਚਿਆਂ ਨੂੰ।
ਮੈਂ ਪਹਿਲਾਂ ਤਾਂ ਮੇਰੇ ਮਾਂ ਮਾਈ ਦੇ ਚਰਨਾਂ 'ਚ ਅੱਜ ਆਇਆ ਸੀ ਮੱਥਾ ਟੇਕਣ। ਮੇਰੀ ਬੜੀ ਤਮੰਨਾ ਸੀ, ਮੈਂ ਛੋਟੇ ਛੋਟੇ ਬੱਚੇ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨੇ, ਮੇਰਾ ਤਮੰਨਾ ਵੀ ਬੱਚਿਆਂ ਦੇ ਕੱਪੜੇ, ਸੂਟ, ਪੈਂਟਾਂ ਵਗੈਰਾ ਵੀ ਤੇ ਮੈਂ ਕਹਿੰਦਾ ਵੀ ਜਨਤਾ ਨੂੰ ਕਹਿੰਦਾ ਵੀ ਤੁਸੀਂ ਤੁਹਾਡੇ ਕੋਲੋਂ ਵੀ ਜੇ ਤੁਹਾਡੀ ਸ਼ਰਧਾ ਹੈਗੀ ਹੈ, ਤੁਸੀਂ ਵੀ ਦੇ ਸਕਦੇ ਹੋ। ਜੇ ਮੈਂ ਵੀ ਕਰ ਸਕਦਾ ਗਰੀਬ ਬੰਦਾ, ਤੁਹਾਡੇ ਕੋਲ ਅਮੀਰ ਬੰਦਾ ਵੀ ਕਰ ਸਕਦਾ। ਮੈਂ ਤੁਹਾਡੀ ਇੱਕ ਬੇਨਤੀ ਕਰਦਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਕੱਪੜੇ ਘਾਟਾ ਨਹੀਂ ਪੈਂਦਾ, ਮਾਂ ਮਾਈ ਵਾਧਾ ਹੀ ਕਰੇਗੀ। ਸਾਡੇ ਪ੍ਰਧਾਨ ਜੀ ਖੜੇ ਨੇ, ਅਸੀਂ ਤਾਂ ਹੱਥ ਕਿਹਾ ਸੀ, ਮੈਂ ਪ੍ਰਧਾਨ ਜੀ ਕਹਿੰਦਾ ਕਹਿੰਦਾ ਠੀਕ ਜੀ, ਠੀਕ ਹੈ ਜੀ। ਮੈਂ ਬਸ ਤੁਹਾਨੂੰ ਬੇਨਤੀ ਕਰਦਾ, ਤੁਸੀਂ ਵੀ ਜਾ ਕੇ ਆਓ। ਜੈ ਮਾਤਾ।